ਉਸ ਪਰਿਵਾਰ ਨੇ ਤੇ ਕਈ ਹਜ਼ਾਰ ਕਰੋੜ ਦੀਆਂ ਜਾਇਦਾਦਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਤੇ ਆਜ਼ਾਦੀ ਤੋਂ ਬਾਅਦ ਦੇਸ਼ ਦੇ ਨਾਂ ਲਵਾਈਆਂ। ਉਹਨਾਂ ਨੇ ਆਪਣੇ ਨਾਂ ਨਹੀਂ ਲਵਾਈਆਂ, ਉਹਨਾਂ ਦੇਸ਼ ਦੇ ਨਾਂ ਲਵਾਈਆਂ। ਤੁਹਾਡੀ ਪਾਰਟੀ ਨੇ ਤੇ ਪਿਛਲੇ ਅੱਠਾਂ ਦਸਾਂ ਸਾਲਾਂ 'ਚ ਪੈਸਾ ਜਿਹੜਾ ਇਕੱਠਾ ਕੀਤਾ, ਉਹ ਆਪਣੀ ਪਾਰਟੀ ਦੇ ਨਾਂ ਲਵਾਇਆ ਹੋਏਗਾ। ਇਹ ਉਹ 'ਚ ਪਰਿਵਾਰ ਹੈ ਜਿਹਨੇ ਦੇਸ਼ ਦੇ ਵਾਸਤੇ ਆਪਣੀਆਂ ਮਹਾਨ ਕੁਰਬਾਨੀਆਂ ਦੀ ਏਕਤਾ ਤੇ ਅਖੰਡਤਾ ਵਾਸਤੇ। ਇਹ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਨਾਲ, ਜਿਹੜੇ ਸਾਡੇ ਦੇਸ਼ ਦੇ ਕਨਸਟੀਟਿਊਸ਼ਨ ਦੇ ਨਿਰਮਾਤਾ ਸੀ ਡਾਕਟਰ ਅੰਬੇਦਕਰ ਸਾਹਿਬ, ਪੰਡਿਤ ਜਵਾਹਰ ਲਾਲ ਨਹਿਰੂ ਜੀ, ਸਰਦਾਰ ਪਟੇਲ ਸਾਹਿਬ, ਮੌਲਾਨਾ ਆਜ਼ਾਦ ਜੀ ਤੇ ਦੇਸ਼ ਤੋਂ ਪਹਿਲੇ ਸੁਭਾਸ਼ ਚੰਦਰ ਬੋਸ ਜੀ ਤੇ ਅਨੇਕਾਂ ਹਜ਼ਾਰਾਂ ਸਾਡੇ ਲੀਡਰ, ਉਹਨਾਂ ਨੇ ਇਸ ਦੇਸ਼ ਨੂੰ ਐਜ਼ ਅ ਡੈਮੋਕ੍ਰੈਟਿਕ, ਸੈਕੂਲਰ ਤੇ ਇੱਕ ਇਹੋ ਜਿਹਾ ਦੇਸ਼ ਸੋਚਿਆ ਸੀ ਕਿ ਅਸੀਂ ਇਹੋ ਜਿਹਾ ਬਣਾਵਾਂ ਜਿਹੜਾ ਟੋਲਰੈਂਟ ਦੇਸ਼ ਹੋਏ। ਇਹ ਦੇਸ਼ ਜਿਹੜਾ ਇਹ ਮੈਜੋਰਿਟੀ ਲੋਕਾਂ ਵਾਸਤੇ ਵੀ ਹੈ ਤੇ ਮਿਨੋਰਟੀਜ਼, ਘੱਟ ਗਿਣਤੀਆਂ ਵਾਸਤੇ। ਇਹ ਦਲਿਤ ਭਾਈਚਾਰੇ ਵਾਸਤੇ ਵੀ ਬਰਾਬਰ ਹੈ, ਘੱਟ ਗਿਣਤੀਆਂ ਵਾਸਤੇ ਵੀ ਹੈ ਤੇ ਮੈਜੋਰਟੀ ਲੋਕਾਂ ਵਾਸਤੇ ਵੀ। ਮੈਨੂੰ ਇਸ ਗੱਲ ਦਾ ਮਾਣ ਹੈ, ਮਹਾਤਮਾ ਗਾਂਧੀ ਨੇ ਜਦੋਂ ਅੰਗਰੇਜ਼ ਕੱਢੇ ਨੇ, ਹਜ਼ਾਰਾਂ ਲੱਖਾਂ ਪਰਵਾਨਿਆਂ ਨੂੰ, ਦੇਸ਼ ਦੇ ਪਰਵਾਨਿਆਂ ਨੂੰ ਨਾਲ ਲੈ ਕੇ, ਜਿਹਦੇ ਚ ਮੈਜੋਰਟੀ ਕਾਂਗਰਸਮੈਨ ਸਨ, ਉਸ ਤੋਂ ਬਾਅਦ ਉਹਨਾਂ ਦੀ ਪਾਲਿਸੀਜ਼ ਨੂੰ ਨੈਲਸਨ ਮੰਡੇਲਾ ਨੇ ਫੋਲੋ, ਉਹਨਾਂ ਦੀ ਪਾਲਿਸੀਜ਼ ਨੂੰ ਦੁਨੀਆ ਭਰ ਮਾਰਟਨ ਲੂਥਰ ਕਿੰਗ ਨੇ ਫੋਲੋ ਕੀਤਾ। ਤਕਰੀਬਨ ਚਾਲੀ ਤੋਂ ਪੰਤਾਲੀ ਤੋਂ ਪੰਜਾਹ ਦੇਸ਼ ਆਜ਼ਾਦ ਹੋਏ ਉਹਨਾਂ ਪਾਲਿਸੀਜ਼ ਕਾਰਨ। ਇੱਕ ਟੋਲਰੈਂਟ ਮੁਲਕ ਸੀ। ਚੰਦ ਸਾਲ ਪਹਿਲੇ ਤੱਕ ਅਸੀਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਜਾਂ ਬਾਕੀ ਜਗ੍ਹਾ ਪੜ੍ਹਦੇ ਸੀ, ਕੋਈ ਸਾਨੂੰ ਕੋਈ ਫਰਕ ਹੀ ਨਹੀਂ ਸੀ ਪਤਾ ਲੱਗਦਾ ਕਿ ਕਿਹੜੇ ਧਰਮ ਦਾ, ਕਿਹੜੀ ਜਾਤੀ ਦਾ। ਇੰਨਾ ਬਿਹਤਰੀਨ ਮੁਲਕ ਸੀ। ਹਰ ਆਦਮੀ ਨੂੰ ਆਪਣੀ ਜ਼ੁਬਾਨ ਕਹਿਣ ਦਾ, ਜ਼ੁਬਾਨ ਪੜ੍ਹਨ ਦਾ, ਆਪਣੇ ਪਹਿਰਾਵੇ ਦਾ, ਆਪਣੀ ਰੋਟੀ ਦਾ, ਆਪਣੀ ਦਸਤਾਰ ਦਾ, ਆਪਣੀ ਪਹਿਚਾਨ ਦਾ, ਆਪਣੀ ਲੈਂਗੁਏਜ ਦਾ ਪੂਰਨ ਇੱਥੇ ਹੱਕ ਸੀ। ਆ ਦਸਾਂ ਸਾਲਾਂ ਦੇ ਵਿੱਚ ਜਦੋਂ ਦੇ ਆਏ ਨੇ, ਹਿੰਦੁਸਤਾਨ ਦੀ ਇੰਟਰਨੈਸ਼ਨਲ ਇਮੇਜ ਜਿਹੜੀ ਹੈ ਉਹਨੂੰ ਵੱਡੀ ਸੱਟ ਪਹੁੰਚੀ। ਮਹਾਤਮਾ ਦੇ ਦੇਸ਼ ਨਾਲੋਂ ਇੱਕ ਰਿਪਰੈਸਿਵ ਗਵਰਨਮੈਂਟ ਜਿਹੜੀ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ, ਆਪਣੇ ਖਿਲਾਫ ਪੋਲੀਟੀਕਲ ਡਿਸੈਂਟ ਨੂੰ ਕੋਈ ਜਗ੍ਹਾ ਨਹੀਂ ਦਿੰਦੀ, ਇਹਦੇ ਵਾਸਤੇ ਇਸ ਦੇਸ਼ ਜਗ੍ਹਾ ਨਹੀਂ। ਪੰਦਰਾਂ ਸਾਲ ਉਹ ਰਾਜ ਕਰ, ਬਟ ਇਸ ਦੇਸ਼ ਜਿਹੜਾ ਲੈ ਵੇਖੋ, ਸ਼ੁਰੂ ਦੇ ਵਿੱਚ ਆਜ਼ਾਦੀ ਦੇ ਵਿੱਚ ਕੋਈ ਵੀ ਪ੍ਰੈਜ਼ੈਂਟ ਸਰਕਾਰ ਦਾ ਕੋਈ ਵੀ ਲੀਡਰ ਇਹੋ ਜਿਹਾ ਨਹੀਂ ਜਿਹਦਾ ਨਾਂ ਲੈ ਸਕੋ ਦੇਸ਼ ਦੀ ਆਜ਼ਾਦੀ ਕੋਈ ਇੱਕ ਆਨੇ ਦਾ ਰੋਲ ਅਦਾ ਕੀਤਾ। ਇਹ ਠੀਕ ਹੈ, ਥੋੜੀ ਦੇਰ ਵਾਸਤੇ ਲੋਕਾਂ ਨੂੰ ਆਪਣੇ ਪਿੱਛੇ ਲਾ ਲਿਆ। ਬਹੁਤ ਸਾਰੀਆਂ ਪਾਰਟੀਆਂ ਗੁੰਮਰਾਹ ਕਰ ਲੈਂਦੀਆਂ, ਗੁੰਮਰਾਹ ਕਰਕੇ ਪਿੱਛੇ ਲਾ ਲੋਕਾਂ ਨੂੰ ਡਰਾਇਆ, ਧਮਕਾਇਆ, ਸਾਡੇ ਪੋਲੀਟੀਕਲ ਇੰਸਟੀਟਿਊਸ਼ਨਸ ਤਬਾਹ ਕਰ, ਇਲੈਕਸ਼ਨ ਕਮਿਸ਼ਨ, ਤੁਹਾਡਾ ਸਾਡਾ ਮੀਡੀਆ ਜਿਹੜਾ ਉਹਦੇ ਤੇ ਕੰਟਰੋਲ, ਆਪਣੇ ਪੋਲੀਟੀਕਲ ਓਪੋਨੈਂਟਸ ਨੂੰ। ਅੱਜ ਜਿਸ ਪਰਿਵਾਰ ਦੇ ਵਿੱਚੋਂ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਲੀਡਰ ਆਫ the opposition, ਜੇ ਆਪੋਜੀਸ਼ਨ ਨੇ ਲੋਕਾਂ ਦੀ ਗੱਲ ਨਹੀਂ ਰੱਖਣੀ, ਆਪਣੇ ਬੇਰੋਜ਼ਗਾਰ ਨੌਜਵਾਨਾਂ ਦੀ ਗੱਲ ਨਹੀਂ ਰੱਖਣੀ, ਆਪਣੇ ਜਵਾਨ ਦੀ ਗੱਲ ਨਹੀਂ ਰੱਖਣੀ, ਆਪਣੇ ਕਿਸਾਨ ਦੀ ਗੱਲ ਨਹੀਂ ਰੱਖਣੀ, ਆਪਣੇ ਦੁਕਾਨਦਾਰ ਦੀ ਗੱਲ ਨਹੀਂ ਰੱਖਣੀ, ਆਪਣੀ ਘੱਟ ਗਿਣਤੀਆਂ ਦੀ ਗੱਲ ਨਹੀਂ ਰੱਖਣੀ, ਸਾਡੇ ਦਲਿਤ ਭਾਈਚਾਰੇ ਤੇ ਪਛੜੀਆਂ ਸ਼੍ਰੇਣੀਆਂ ਦੀ ਗੱਲ ਨਹੀਂ ਰੱਖਣੀ, ਤੇ ਫਿਰ ਆਪੋਜੀਸ਼ਨ ਕਰੇਗੀ ਕੀ? ਸੋ ਇਹ ਜਿਹੜਾ ED, ਜਿਹੜੀਆਂ ਏਜੰਸੀਆਂ ਨੇ, ਏਜੰਸੀਆਂ ਸੀ ਇਕਨੋਮਿਕ ਅਫੈਂਡਰਸ ਦੇ ਖਿਲਾਫ, ਇਹ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਇਸਤੇਮਾਲ ਕਰਨ ਵਾਸਤੇ ਅਸੀਂ ਇਹਨੂੰ ਕੰਡੈਮ ਕਰਨੇ ਆ। ਮੇਰੀ ਅਪੀਲ ਇੱਥੋਂ ਇਸ ਜਗ੍ਹਾ ਤੋਂ ਨਿਰੀ ਕਾਂਗਰਸ ਦੇ ਕਾਡਰਸ ਨੂੰ ਨਹੀਂ, ਕਾਂਗਰਸ ਦੇ ਕਾਡਰਸ ਤੇ ਸਾਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਕਰ ਰਹੇ। ਮੇਰੀ ਗੁਜ਼ਾਰਿਸ਼ ਉਹਨਾਂ ਡੈਮੋਕ੍ਰੈਟਿਕ ਤੇ ਸੈਕੂਲਰ ਪਾਰਟੀਆਂ ਨੂੰ ਵੀ ਜਿਹੜੇ ਇਸ ਦੇਸ਼ ਦੀ ਪਛਾਣ ਦੇ ਨਾਲ ਸਨ, ਕਿਆ ਉਹ ਇਕੱਠੇ ਹੋਏ। ਅੱਜ ਸਾਡੇ ਨਾਲ ਹੋ ਰਿਹਾ, ਕੱਲ ਤੁਹਾਡੇ ਨਾਲ ਹੋਇਆ। ਇਹ ਦਿਨ ਨਾ ਸਾਨੂੰ ਵੇਖਣਾ ਪਏ ਕਿ ਕਿਸੇ ਨੂੰ ਆਪਣਾ ਪਹਿਰਾਵਾ ਵੀ ਆਪਣੀ ਮਰਜ਼ੀ ਨਾਲ ਨਾ ਪਹਿਨਣ ਦਾ ਹੱਕ ਦਿੱਤਾ। ਆਪਣੀ ਲੈਂਗੁਏਜਸ ਤੇ ਵੱਡੇ ਪੈਮਾਨੇ ਤੇ ਤੁਸੀਂ ਵੇਖਿਆ ਸਾਡੀਆਂ ਜਿਹੜੀ ਮਾਂ ਬੋਲੀ ਹੈ ਉਹਦੇ ਤੇ ਪਾਬੰਦ ਕਰਨ ਦੀ ਕੋਸ਼ਿਸ਼। ਸਾਡੇ ਐਜੂਕੇਸ਼ਨ ਅਦਾਰਿਆਂ ਤੇ ਆਰਐਸਐਸ ਨੇ ਲਿਆ ਕੇ ਪੰਜਾਬ ਵਰਗੇ ਸੂਬਿਆਂ 'ਚ ਆਪਣੇ ਵਾਈਸ ਚਾਂਸਲਰ, ਆਪਣੇ ਪ੍ਰੋਫੈਸਰਸ ਹਿਸਟਰੀ ਨੂੰ ਰੀਰਾਈਟ ਕਰ ਰਹੇ ਨੇ, ਜਿਨ੍ਹਾਂ ਦਾ ਕੋਈ ਦੇਸ਼ ਦੀ ਆਜ਼ਾਦੀ ਵਿੱਚ ਰੋਲ ਕੋਈ ਨਹੀਂ ਸੀ, ਉਹਨਾਂ ਦਾ ਨਾਂ ਹੁਣ ਆਜ਼ਾਦੀ ਦੇ ਪਰਵਾਨਿਆਂ ਦੇ ਵਿੱਚ, ਆਜ਼ਾਦੀ ਦੇ ਪਰਵਾਨਿਆਂ ਦਾ ਹਿਸਟਰੀ ਦੀਆਂ ਕਿਤਾਬਾਂ ਚੋਂ ਬਾਹਰ। ਤਾਂ ਮੇਰੀ ਗੁਜ਼ਾਰਿਸ਼ ਹੈ, ਮੈਂ ਮੁਬਾਰਕ ਦੇਣਾ ਚਾਹੂੰਗਾ ਸਮੁੱਚੀ ਕਾਂਗਰਸ ਤੇ ਮੇਰੀ ਫੇਰ ਇੱਕ ਵਾਰ ਫੇਰ ਅਪੀਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਝੋਲੀ ਅੱਡ ਕੇ ਹੋਏਗੀ, ਆਪਾਂ ਛੋਟੇ ਮੋਟੇ ਕੋਈ ਮਤਭੇਦ ਹੋਣ ਛੱਡੀਏ, ਇੱਕ ਹੋਈਏ। ਦੇਸ਼ ਨੂੰ ਵੀ ਲੋੜ ਹੈ ਤੇ ਸੂਬੇ ਨੂੰ ਵੀ। ਲੋਕ ਵੀ ਚਾਹੁੰਦੇ ਨੇ ਉਹ ਪਾਰਟੀ ਜਿਸ ਨੇ ਦੇਸ਼ ਆਜ਼ਾਦ ਕਰਾਇਆ, ਪੰਜਾਬ ਦੇ ਹਾਲਾਤ ਵਿਗੜਿਆਂ ਨੂੰ ਸੁਧਾਰਿਆ, ਅੱਜ ਪੰਜਾਬ ਫੇਰ ਉਹਨਾਂ ਹਾਲਾਤਾਂ ਵਿੱਚ ਹੈ। ਤਾਂ ਮੇਰੀ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਸਾਰੇ ਇਕੱਠੇ ਹੋਈਏ, ਇਸ ਤਰ੍ਹਾਂ ਹੀ ਦੇਸ਼ ਦੇ ਵਿੱਚ ਸੰਦੇਸ਼ ਦੇਣਾ ਚਾਹੀਦਾ ਹੈ। ਪੰਜਾਬ ਜਿਹੜਾ ਹੈ, ਹਿੰਦੁਸਤਾਨ ਦੇ ਤਾਜ ਦੇ ਵਿੱਚ ਕੋਹੇਨੂਰ ਹੀਰਾ, ਇਹ ਗੱਲ ਆਪਾਂ ਸਮਝ ਲਈਏ। ਪੰਜਾਬ ਛੋਟਾ ਜ਼ਰੂਰ ਹੋ ਸਕਦਾ, ਬਟ ਪੰਜਾਬ ਦੀ ਆਵਾਜ਼ ਦੁਨੀਆ ਭਰ 'ਚ ਜਾਂਦੀ, ਪੰਜਾਬੀਆਂ ਦੀ ਆਵਾਜ਼ ਦੁਨੀਆ ਭਰ 'ਚ ਜਾਂਦੀ ਹੈ। ਇਸ ਜ਼ੁਬਾਨ ਨੂੰ ਕੋਈ ਦਬਾ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਸਾਰੇ ਕਾਂਗਰਸ ਦੇ ਕਾਡਰ ਨੂੰ ਆਓ ਇਕੱਠੇ ਹੋਵੋ, ਤਗੜੇ ਹੋਈਏ, ਇਹ ਰਿਪਰੈਸਿਵ ਸਰਕਾਰ ਦਾ ਮੁਕਾਬਲਾ ਕਰੀਏ। ਸਾਨੂੰ ਆਪਣੇ ਜੁਡੀਸ਼ੀਅਲ ਸਿਸਟਮ ਤੇ ਪੂਰਨ ਆਸ, ਸਾਨੂੰ ਪੂਰਨ ਆਸ ਹੈ ਕਿ ਜਿੱਥੇ ਵੀ ਇਹ ਏਜੰਸੀਆਂ ਕੰਮ ਕਰ ਰਹੀਆਂ, ਸਾਡਾ ਜੁਡੀਸ਼ੀਅਲ।